ਹਾਂਜੀ ਸਰ, ਅੱਜ ਮੈਂ ਬਹੁਤ ਖੁਸ਼ ਹਾਂ ਕਿਉਂਕਿ ਕੋਇਨਸੀਡੈਂਟ ਸੀਗਾ, ਕਿਉਂਕਿ ਅੱਜ ਮੈਨੂੰ ਚੋਣ ਕਮਿਸ਼ਨ ਵੱਲੋਂ ਅੱਜ ਜਿਹੜਾ ਸਿੰਬਲ ਮਿਲਿਆ ਹੈ, ਉਹ ਗੈਸ ਸਿਲੰਡਰ ਮਿਲਿਆ ਹੈ। ਔਰ ਜਦੋਂ ਦਾ ਮੈਂ ਚੋਣ ਮੁਹਿੰਮ ਵਿੱਢੀ ਹੈ, ਚੋਣ ਮੁਹਿੰਮ ਸ਼ੁਰੂ ਕੀਤੀ ਹੈ, ਉਹਦੇ 'ਚ ਮੇਰਾ ਮੇਨ ਜਿਹੜਾ ਫੰਡਾਮੈਂਟਲ ਮੁੱਦੇ ਸੀਗੇ, ਉਹੀ ਸੀਗੇ ਕਿ ਬੇਰੁਜ਼ਗਾਰੀ ਹੈ ਔਰ ਨਸ਼ਾ ਹੈ ਔਰ ਸਭ ਤੋਂ ਜਿਹੜਾ ਵੱਧ ਅਹਿਮੀਅਤ ਸੀਗਾ ਮੁੱਦਾ, ਉਹ ਮਹਿੰਗਾਈ ਹੈ। ਔਰ ਕਿੱਡੀ ਵਧੀਆ ਗੱਲ ਹੈ ਕਿ ਜਿਹੜੇ ਮੁੱਦਿਆਂ ਤੇ ਮੈਂ ਕੰਮ ਕਰ ਰਿਹਾ, ਉਸ ਮੁੱਦੇ ਦੇ ਮੁਤਾਬਿਕ ਹੀ ਮੈਨੂੰ ਸਿੰਬਲ ਮਿਲਿਆ ਹੈ, ਗੈਸ ਸਿਲੰਡਰ। ਮੈਂ ਦੱਸਣਾ ਚਾਹੁੰਦਾ ਕਿ ਉਹੀ ਸਿਲੰਡਰ ਹੈ ਜਿਹੜੇ ਸਿਲੰਡਰ ਨੂੰ ਸਮ੍ਰਿਤੀ ਇਰਾਨੀ ਨੇ ਆਪਣੇ ਮੋਢਿਆਂ ਤੇ ਚੁੱਕ ਕੇ ਮਨਮੋਹਨ ਸਿੰਘ ਸਰਕਾਰ ਦੇ ਖਿਲਾਫ ਦਾਅਵਾ ਕੀਤਾ ਸੀਗਾ ਔਰ ਉਦੋਂ ਉਹਨੇ ਰੌਲਾ ਪਾਇਆ ਸੀਗਾ, ਬੜਾ ਸ਼ੋਰ ਮਚਾਇਆ ਸੀਗਾ ਕਿ ਸਿਲੰਡਰ 400 ਤੋਂ ਪਾਰ ਹੋ ਗਿਆ। ਅੱਜ ਮੋਦੀ ਸਰਕਾਰ ਦੇ ਵਿੱਚ ਇਹੀ ਸਿਲੰਡਰ ਜਿਹੜਾ 1100 ਤੋਂ ਪਾਰ ਹੋ ਗਿਆ ਹੈ। ਔਰ ਮੇਰਾ ਇਹ ਚੋਣ ਮੈਨੀਫੈਸਟੋ ਤੇ ਮੈਂ ਵਾਅਦਾ ਕਰਦਾ ਨਾਲ, ਇਹ ਤੁਹਾਡੇ ਨਾਲ ਵਾਅਦਾ ਹੈ ਕਿ ਜੇ ਤੁਸੀਂ ਮੈਨੂੰ ਸਪੋਰਟ ਕਰਦੇ ਹੋ, ਮੇਰੀ ਸਪੋਰਟ ਕਰੋ, ਮੈਂ ਇਹੀ ਸਿਲੰਡਰ ਫਿਰ ਉਸੇ ਰੇਟ ਤੇ ਬੈਕ ਲੈ ਕੇ ਆਵਾਂਗਾ। ਇਹ ਮੇਰਾ ਦਾਅਵਾ ਹੈ, ਮੇਰਾ ਵਾਅਦਾ ਹੈ। ਹਾਂਜੀ, ਔਰ ਜਿੱਦਾਂ ਹੀ ਤੁਸੀਂ ਜਾਂਦੇ ਹੋ ਆਪਣੀ ਵੋਟ ਕਾਸਟ ਕਰਨ, ਮੇਰੀ ਬੇਨਤੀ ਹੈ ਕਿ ਤੁਸੀਂ ਆਪਣਾ ਬਟਨ ਜਿਹੜਾ ਦਬਾਣਾ ਹੈ, ਮਸ਼ੀਨ ਦਾ ਬਟਨ ਦਬਾਓ ਸਿਲੰਡਰ ਵਾਲਾ, ਤਾਂ ਕਿ ਮੈਂ ਤੁਹਾਡੇ ਹੱਕਾਂ ਦੀ, ਤੁਹਾਡੇ ਹਕੂਕਾਂ ਦੀ ਰਾਖੀ ਕਰ ਸਕਾਂ। Thank you.